ਜਿਹਨੂੰ ਪੰਜਾਬ ਨਹੀਂ, ਜਦੋਂ ਤੁਸੀਂ ਇੰਗਲੈਂਡ ਚਲੇ ਜਾਂਦੇ ਹੋ, ਕੈਨੇਡਾ ਚਲੇ ਜਾਂਦੇ ਹੋ, ਅਮਰੀਕਾ ਚਲੇ ਜਾਂਦੇ ਹੋ, ਤੇ ਤੁਹਾਡੇ ਜੁੜਨ ਦਾ ਇੱਥੇ ਮਨੋਰਥ ਸਬੱਬ ਕੀ ਬਣਾਇਆ ਗਿਆ ਕਿ ਪੰਜਾਬ ਦੇ ਅੰਦਰ ਇੱਕ ਇਸ ਤਰੀਕੇ ਨਾਲ ਘਰ ਕਰ ਗਿਆ।
ਗੱਭਰੂ ਸੂਰਮੇ ਜਿਹੜੇ ਪਹਿਲਾਂ ਸੀ, ਉਹਨਾਂ ਦੀ ਵੀ ਗੱਲ ਕਰ ਰਹੇ ਹਾਂ, ਤੇ ਜੋ ਅੱਜ ਦੇ ਜਿਹੜੇ ਆਪਣੇ ਨੌਜਵਾਨ ਨੇ, ਨਸ਼ਿਆਂ ਦੀ ਦਲਦਲ ਵਿੱਚ ਫਸ ਰਹੇ ਨੇ, ਉਹਨਾਂ ਦੀ ਵੀ ਪਿੱਛੇ ਗੱਲ ਹੈ। ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ।
ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ।
ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ।
ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ।
ਰੌਣਕ ਕਿੱਥੇ ਉੱਡ ਗਈ, ਰੌਣਕ ਕਿੱਥੇ ਉੱਡ ਗਈ ਅਖਾੜਿਆਂ ਛਿੰਝਾਂ ਚੋਂ। ਮੌਤ ਨੂੰ ਜਿੱਤਣ ਵਾਲੇ, ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਉਹ ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ। ਪੰਜਾਬੀ ਸੂਰਮੇ ਯੋਧਿਆਂ ਦੇ ਝੰਡੇ ਕਿੱਥੇ ਤੱਕ ਝੂਲਦੇ ਸੀ, ਦਿੱਲੀ ਤੋਂ ਅਫਗਾਨ ਤੱਕ। ਤੇ ਅੱਜ ਝੰਡੇ, ਅੱਜ ਦੇਖ ਲਓ ਆਪਣੇ ਪੰਜਾਬ ਦੇ ਵਿੱਚ ਨਸ਼ੇ ਨੇ ਆਪਣੇ ਪੰਜਾਬੀਆਂ ਦਾ ਕੀ ਹਾਲ ਕੀਤਾ ਹੈ।
ਦਿੱਲੀ ਤੋਂ ਅਫਗਾਨ ਤੱਕ ਤੁਹਾਡੇ ਝੰਡੇ ਝੂਲਦੇ ਸੀ, ਵੱਡੇ ਵੱਡੇ ਜੰਝਾਰੂ ਤੁਹਾਡੀ ਸ਼ਰਨ ਕਬੂਲਦੇ ਸੀ।
ਵੱਡੇ ਵੱਡੇ ਜੰਝਾਰੂ ਤੁਹਾਡੀ ਸ਼ਰਨ ਕਬੂਲਦੇ ਸੀ। ਵੱਡੇ ਵੱਡੇ ਜੰਝਾਰੂ ਤੁਹਾਡੀ ਸ਼ਰਨ ਕਬੂਲਦੇ ਸੀ।
ਦਿੱਲੀ ਤੋਂ ਅਫਗਾਨ ਤੱਕ ਤੁਹਾਡੇ ਝੰਡੇ ਝੂਲਦੇ ਸੀ, ਵੱਡੇ ਵੱਡੇ ਜੰਝਾਰੂ ਤੁਹਾਡੀ ਸ਼ਰਨ ਕਬੂਲਦੇ ਸੀ। ਡਰ ਜਾਂਦੀ ਸੀ ਹੋਣੀ, ਡਰ ਜਾਂਦੀ ਸੀ ਹੋਣੀ ਜਜ਼ਬੇ ਤੇ ਹਿੰਡਾਂ ਤੋਂ। ਮੌਤ ਨੂੰ ਜਿੱਤਣ ਵਾਲੇ, ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਉਹ ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ। ਆਪਾਂ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ, ਸ਼ਹਿਰਾਂ 'ਚ ਕੀ, ਘਰਾਂ 'ਚ ਕੀ, ਘਰਾਂ ਦੇ ਅੰਦਰ ਜੇ ਪਹਿਰਾ ਨਾ ਦਿੱਤਾ ਤਾਂ ਆਉਣ ਵਾਲਾ ਸਮਾਂ ਦੇਖ ਲਓ ਪੰਜਾਬ ਦਾ ਕੈਸਾ ਹੋ ਸਕਦਾ ਹੈ। ਅੱਖਾਂ ਮੀਚ ਕੇ ਦੇਖੋ, ਕੁਝ ਦਿਖਦਾ ਹੈ? ਫਿਰ ਪੰਜਾਬ ਦਾ ਸ਼ਾਇਦ ਉਹ ਹਾਲ ਹੋਵੇ ਜੇ ਆਪਾਂ ਇਕੱਠੇ ਹੋ ਕੇ ਰਲ ਕੇ ਪਹਿਰਾ ਨਾ ਦਿੱਤਾ। ਪੁਲਿਸ ਅਤੇ ਸਰਕਾਰਾਂ ਕੀ ਕਰਨਗੀਆਂ? ਤੁਹਾਡਾ ਸਹਿਯੋਗ ਵੀ ਜ਼ਰੂਰੀ ਆ। ਇਸ ਗਾਣੇ ਦੇ ਵਿੱਚ ਇੱਕ ਇਹ ਵੀ ਅੰਤਰਾ ਅਸੀਂ ਪਾਇਆ। ਆਜੋ ਜੀ। ਪੁਲਿਸ ਅਤੇ ਸਰਕਾਰਾਂ ਕੱਲੀਆਂ ਵੀ ਕੀ ਕਰਨਗੀਆਂ, ਸੁੱਤੀਆਂ ਅਣਖ ਜ਼ਮੀਰਾਂ ਜਦ ਨਾ ਹਾਮੀ ਭਰਨਗੀਆਂ।
ਸੁੱਤੀਆਂ ਅਣਖ ਜ਼ਮੀਰਾਂ ਜਦੋਂ ਹਾਮੀ ਭਰਨਗੀਆਂ। ਸੁੱਤੀਆਂ ਅਣਖ ਜ਼ਮੀਰਾਂ ਜਦੋਂ ਹਾਮੀ ਭਰਨਗੀਆਂ।
ਪੁਲਿਸ ਅਤੇ ਸਰਕਾਰਾਂ ਕੱਲੀਆਂ ਵੀ ਕੀ ਕਰਨਗੀਆਂ, ਸੁੱਤੀਆਂ ਅਣਖ ਜ਼ਮੀਰਾਂ ਜਦ ਨਾ ਹਾਮੀ ਭਰਨਗੀਆਂ। ਪੁੱਤਰ ਮਿੱਠੜੇ ਮੇਰੇ, ਪੁੱਤਰ ਮਿੱਠੜੇ ਮੇਰੇ, ਕੌੜੇ ਹੋ ਗਏ ਰਿੰਡਾਂ ਤੋਂ। ਮੌਤ ਨੂੰ ਜਿੱਤਣ ਵਾਲੇ, ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਤੋਚੀ ਬੁੱਲੇਪੁਰੀਆ ਵੱਲੋਂ ਗਾਣਾ ਲਿਖਿਆ ਗਿਆ, ਮਿਸਟਰ ਰਾਓ ਐਂਟਰਟੇਨਮੈਂਟ ਤੇ YouTube ਤੇ ਅਸੀਂ ਪਾਇਆ ਹੋਇਆ ਗਾਣਾ। ਤੋਚੀ ਬੁੱਲੇਪੁਰੀਆ ਨੇ ਅਖੀਰ ਦੇ ਵਿੱਚ ਇਹ ਲਿਖਿਆ ਵੀ ਜੇ ਆਪਾਂ ਨਸ਼ੇ ਤੇ ਕਾਬੂ ਪਾ ਲਿਆ ਤਾਂ ਫਿਰ ਕੀ ਹੋ ਸਕਦਾ, ਰੰਗਲਾ ਪੰਜਾਬ ਤਾਂ ਹੀ ਬਣੂਗਾ। ਅਪੀਲ ਕਰਦਾ ਗਾਣੇ ਰਾਹੀਂ। ਭੁੱਲਿਓ ਮੁੜ ਘਰ ਆ ਜਾਓ, ਅਜੇ ਵੀ ਵੇਲਾ ਸਾਂਭ ਲਵੋ। ਨਸ਼ਿਆਂ ਨੂੰ ਹੱਥ ਪਾਈਏ, ਆ ਕੋਈ ਐਸੀ ਸਾਂਝ ਲਵੋ।
ਨਸ਼ਿਆਂ ਨੂੰ ਹੱਥ ਪਾਈਏ, ਕੋਈ ਐਸੀ ਸਾਂਝ ਲਵੋ। ਨਸ਼ਿਆਂ ਨੂੰ ਹੱਥ ਪਾਈਏ, ਕੋਈ ਐਸੀ ਸਾਂਝ ਲਵੋ।
ਭੁੱਲਿਓ ਮੁੜ ਘਰ ਆ ਜਾਓ, ਅਜੇ ਵੀ ਵੇਲਾ ਸਾਂਭ ਲਵੋ। ਨਸ਼ਿਆਂ ਨੂੰ ਹੱਥ ਪਾਈਏ, ਆ ਕੋਈ ਐਸੀ ਸਾਂਝ ਲਵੋ। ਉਹੀ ਫੇਰ ਮਾਹੌਲ ਦਿਸੂ,
ਉਹੀ ਫੇਰ ਮਾਹੌਲ ਦਿਸੂ,
ਉਹੀ ਫੇਰ ਮਾਹੌਲ ਦਿਸੂ,
ਉਹੀ ਫੇਰ ਮਾਹੌਲ ਦਿਸੂ,
ਉਹੀ ਫੇਰ ਮਾਹੌਲ ਦਿਸੂਗਾ ਸ਼ਹਿਰਾਂ ਤੇ ਪਿੰਡਾਂ 'ਚੋਂ। ਮੌਤ ਨੂੰ ਜਿੱਤਣ ਵਾਲੇ, ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ।
ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ।
ਉਹ ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ।
ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ।
ਉਹ ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਦੌੜ ਲਗਾਉਂਦਾ ਦਿਸਦਾ ਨਹੀਂ। ਸੁੱਖਾਂ ਮਲਦੇ ਵੇਖੇ ਨੇ, ਕੋਈ ਸਿਹਤ ਬਣਾਉਂਦਾ ਦਿਸਦਾ ਨਹੀਂ। ਬਾਅਦ ਸਕੂਲੋਂ ਪੜ੍ਹ ਕੇ ਆ ਕੇ ਕੋਈ ਡੰਗਰ ਚਰਾਉਂਦਾ ਦਿਸਦਾ ਨਹੀਂ। ਸੋਹਣੀ ਮਿੱਠੀ ਖੁਸ਼ਬੂ ਅੱਜ ਕੱਲ੍ਹ ਆਉਂਦੀ ਨਹੀਂ ਗੁਲਾਬ ਵਿੱਚੋਂ। ਅੱਤਵਾਦ ਤੋਂ ਭੈੜਾ ਚਿੱਟਾ, ਮਾਰੋ ਇਹਨੂੰ ਪੰਜਾਬ ਵਿੱਚ। ਅੱਤਵਾਦ ਤੋਂ ਭੈੜਾ ਚਿੱਟਾ, ਮਾਰੋ ਇਹਨੂੰ ਪੰਜਾਬ ਵਿੱਚ।
ਏਡੀ ਵੱਡੀ ਮੁਹਿੰਮ, ਐਡਾ ਵੱਡਾ ਪੰਜਾਬ ਦੇ ਵਿੱਚ ਆਪਰੇਸ਼ਨ ਪਹਿਲੀ ਵਾਰੀ ਹੋਣ ਜਾ ਰਿਹਾ। ਇਹ ਪੰਜਾਬ ਉਹ ਧਰਤੀ ਹੈ ਜਿਸ ਪੰਜਾਬੀ ਵਿਰਸੇ ਦੀਆਂ ਗੂੰਜਾਂ, ਹੇਕਾਂ, ਗੀਤ ਦੇ ਵਿੱਚ ਮਸ਼ਹੂਰ ਨੇ।
ਤੇ ਮੈਂ ਤੁਹਾਨੂੰ ਜ਼ਿਕਰ ਕਰਦਿਆਂ ਇਸ ਪੰਜਾਬ ਦੀ ਧਰਤੀ ਨੂੰ ਖਤਮ ਕਰਨ ਦੇ ਲਈ, ਲੁੱਟਣ ਦੇ ਲਈ ਆ ਕੋਈ ਪਹਿਲਾ ਉਪਰਾਲਾ ਨਹੀਂ। ਇਹ ਤਾਂ ਜਿਸ ਦਿਨ ਦੀ ਧਰਤੀ ਆਬਾਦ ਹੋਈ ਆ, ਉਸ ਤੋਂ ਲੈ ਕੇ ਬਾਬਰਾਂ ਤੋਂ ਪਹਿਲਾਂ ਵੀ ਇਸ ਧਰਤੀ ਦੇ ਉੱਤੇ ਹੱਲੇ ਹੁੰਦੇ ਰਹੇ ਨੇ। ਉਹ ਬਾਬਰ ਆ ਗਿਆ, ਕਦੇ ਜਾਬਰ ਆ ਗਿਆ, ਕਦੇ ਕੋਈ ਹੋਰ ਲੁਟੇਰਾ ਆ ਗਿਆ। ਇਹ ਸੂਬਾ ਪ੍ਰਧਾਨ ਹੈ ਔਰ ਖੇਤੀ ਦੇ ਅੰਦਰ ਬਹੁ ਗਿਣਤੀ ਲੋਕਾਂ ਦੀ ਲੋੜ ਹੁੰਦੀ ਹੈ। ਅੱਗੇ ਘਰਾਂ ਦੇ ਵਿੱਚ ਇੱਕ ਲੰਬੜਦਾਰ ਛੱਡਿਆ ਹੁੰਦਾ ਸੀਗਾ ਵੀ ਭਾਈ, ਰਿਸ਼ਤੇਦਾਰਾਂ ਦੇ ਵਿੱਚ ਆਉਣਾ ਜਾਣਾ ਤੁਹਾਡੀ ਜ਼ਿੰਮੇਵਾਰੀ ਹੈ, ਉਹਨੂੰ ਲੰਬੜਦਾਰ ਕਹਿੰਦੇ ਨੇ। ਹੁਣ ਲੰਬੜਦਾਰ ਦੂਜੇ ਨੇ ਗਵਾਹੀ ਪਾਉਣ ਵਾਲੇ। ਅੱਗੇ ਘਰ ਦਾ ਇੱਕ ਲੰਬੜਦਾਰ ਹੋਇਆ ਕਰਦਾ ਸੀਗਾ। ਅਜਿਹਾ ਵਿਰਸਾ ਨਹੀਂ ਜਿੱਥੇ ਸਰਹੰਦ ਦੀ ਦੀਵਾਰ ਹੋਵੇ, ਕਿਤੇ ਅਜਿਹਾ ਵਿਰਸਾ ਨਹੀਂ ਜਿੱਥੇ ਚਮਕੌਰ ਸਾਹਿਬ ਹੋਵੇ, ਔਰ ਕਿਸੇ ਕੌਮ ਕੋਲ ਅਜਿਹਾ ਵਿਰਸਾ ਨਹੀਂ ਜਿਹਦੇ ਕੋਲ ਦਿੱਲੀ ਦਾ ਚਾਂਦਨੀ ਚੌਕ ਹੋਵੇ। ਤੇ ਫਿਰ ਇਸ ਵਿਰਸੇ ਨੂੰ ਯਾਦ ਕਰਿਓ। ਔਰ ਕਿਸੇ ਕੋਲ ਐਸਾ ਵਿਰਸਾ ਨਹੀਂ ਜਿਹਦੇ ਕੋਲ ਭਗਤ ਸਿੰਘ ਹੋਵੇ, ਦੁੱਲਾ ਭੱਟੀ ਹੋਵੇ, ਔਰ ਕਿਸੇ ਕੋਲ ਐਸਾ ਵਿਰਸਾ ਨਹੀਂ ਜਿਹਦੇ ਕੋਲ ਸੁਨਾਮ ਦਾ ਜੰਮਪਲ ਯਤੀਮ ਨੌਜਵਾਨ ਸ਼ਹੀਦ, ਸ਼ਹੀਦ ਊਧਮ ਸਿੰਘ ਹੋਵੇ, ਜਿਹੜਾ ਕੈਕਸਟਨ ਹਾਲ ਇੰਗਲੈਂਡ ਦੇ ਅੰਦਰ ਗੋਲੀਆਂ ਮਾਰ ਕੇ ਬਦਲਾ ਲੈਣ ਵਾਲਾ ਹੋਵੇ।
ਮੇਰੇ ਸਾਰੇ ਭਰਾ, ਮੀਡੀਆ ਦੇ ਸਾਰੇ ਭਰਾ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਇੱਥੇ ਖਾਸ ਤੌਰ ਤੇ ਉਪਸਥਿਤ ਹੋਏ ਨੇ ਸਾਡੇ ਐਸਐਮਓ ਸਾਹਿਬ ਡਾਕਟਰ ਨਵਦੀਪ ਕੌਰ ਜੀ, ਹੋਰ ਵੀ ਸਾਡੇ ਖੰਨੇ ਦੇ ਡਾਕਟਰ ਸਾਹਿਬ, ਸਾਰੇ ਪੁਲਿਸ ਅਫਸਰ, ਮੇਰੇ ਟੀਮ ਮੈਂਬਰਸ, ਮੇਰੇ ਸਾਥੀ। ਅੱਜ ਇੱਕ ਬਹੁਤ ਵਧੀਆ ਤੇ ਬਹੁਤ ਵੱਡਾ ਉਪਰਾਲਾ ਇੱਥੇ ਖੰਨਾ ਪੁਲਿਸ ਵੱਲੋਂ ਕੀਤਾ ਗਿਆ ਹੈ। ਇਹ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਮੁਹਿੰਮ ਸਾਡੇ ਮਾਨਯੋਗ ਸੀਐਮ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੇ ਛੇੜੀ ਹੋਈ ਹੈ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਜੀ, ਜਿਨ੍ਹਾਂ ਦੇ ਗਾਈਡੈਂਸ ਹੇਠ, ਜਿਨ੍ਹਾਂ ਦੀ ਛਤਰ ਛਾਇਆ ਹੇਠ ਅਸੀਂ ਇਸ ਮੁਹਿੰਮ ਨੂੰ ਅੱਗੇ ਵਧਾ ਰਹੇ ਹਾਂ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਸਾਡੀ ਕੋਸ਼ਿਸ਼ ਹੈਗੀ ਹੈ ਕਿ ਅਸੀਂ ਨਸ਼ੇ ਨੂੰ ਪੰਜਾਬ ਚੋਂ ਜੜ੍ਹ ਚੋਂ ਖਤਮ ਕਰੀਏ, ਜੜ੍ਹੋਂ ਖਤਮ ਕਰੀਏ। ਪੰਜਾਬ ਵਿੱਚ ਨਾ ਨਸ਼ਾ ਰਹਿਣਾ ਚਾਹੀਦਾ, ਨਾ ਨਸ਼ਾ ਵੇਚਣ ਵਾਲਾ ਰਹਿਣਾ ਚਾਹੀਦਾ। ਇਸ ਮੰਤਵ ਨਾਲ, ਇਸ ਉਦੇਸ਼ ਨਾਲ ਆਪਾਂ ਸਾਰੇ ਇੱਥੇ ਇਕੱਠੇ ਹੋਏ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤਹਿ ਦਿਲੋਂ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ ਤੇ ਜਿਹੜੀ ਵਿਲੇਜ ਡਿਫੈਂਸ ਕਮੇਟੀ ਆ ਬਣਾਈ ਗਈ ਹੈ, ਉਹਦੇ ਵਿੱਚ ਤੁਸੀਂ ਆਪਣੀ ਆਪਣੀ ਸਾਂਝ ਪਾ ਰਹੇ ਹੋ। ਨਸ਼ੇ ਦੇ ਇਸ ਕੋਹੜ ਨੂੰ ਪੰਜਾਬ ਚੋਂ ਖਤਮ ਕਰਨ ਲਈ ਤੁਸੀਂ ਸਾਰਿਆਂ ਨੇ ਕਮਰ ਕੱਸੀ ਹੈ। ਤੁਸੀਂ ਸਾਰੇ ਪੰਜਾਬ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰ ਰਹੇ ਹੋ। ਇਹਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਅਭਿਨੰਦਨ ਕਰਦੀ ਹਾਂ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਸਾਰਿਆਂ ਦਾ।
ਮੇਰੇ ਭੈਣਾਂ, ਮੇਰੇ ਭਰਾਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਇਤਿਹਾਸ ਗਵਾਹ ਹੈ ਕਿ ਜਦੋਂ ਵੀ ਸਮਾਜ ਦੇ ਵਿੱਚ ਕੋਈ ਵੱਡਾ ਪ੍ਰੋਬਲਮ ਕ੍ਰੀਏਟ ਹੋਇਆ ਹੈ, ਜਦੋਂ ਵੀ ਸਮਾਜ ਦੇ ਵਿੱਚ ਕੋਈ ਕੁਰੀਤੀਆਂ ਪੈਦਾ ਹੋਈ ਹੈ, ਉਹ ਉਦੋਂ ਹੀ ਖਤਮ ਹੋਈ ਹੈ, ਜੜ੍ਹੋਂ ਉਦੋਂ ਹੀ ਖਤਮ ਹੋਈ ਹੈ ਜਦੋਂ ਸਮਾਜ ਦੇ ਹਰੇਕ ਵਰਗ ਨੇ, ਹਰੇਕ ਇਨਸਾਨ ਨੇ, ਹਰ ਕਿਸੇ ਨੇ ਉਸ ਪ੍ਰੋਬਲਮ ਨੂੰ, ਉਸ ਕੁਰੀਤੀ ਨੂੰ, ਉਸ ਇਸ਼ੂ ਨੂੰ ਖਤਮ ਕਰਨ ਲਈ ਆਪਣੀ ਆਪਣੀ ਸਾਂਝ ਪਾਈ ਹੈ। ਭਾਵੇਂ ਤੁਸੀਂ ਉਦਾਹਰਣ ਲੈ ਲਓ ਅੱਤਵਾਦ ਦਾ, ਭਾਵੇਂ ਲੈ ਲਓ ਤੁਸੀਂ ਇਨਸਰਜੈਂਸੀ ਦਾ, ਭਾਵੇਂ ਲੈ ਲਓ ਤੁਸੀਂ ਹੋਰ ਜਿੰਨੀ ਵੀ ਕੁਰੀਤੀਆਂ ਹੈਗੀ ਹੈ, ਉਹ ਸਿਰਫ ਪੁਲਿਸ ਨਹੀਂ ਖਤਮ ਕਰ ਸਕਦੀ, ਸਿਰਫ ਪ੍ਰਸ਼ਾਸਨ ਨਹੀਂ ਖਤਮ ਕਰ ਸਕਦਾ। ਜਦ ਤੱਕ ਲੋਕਾਂ ਦਾ ਸਹਿਭਾਗ ਨਾ ਹੋਵੇ ਉਹਦੇ ਵਿੱਚ, ਉਦੋਂ ਤੱਕ ਨਹੀਂ ਹੋ ਸਕਦਾ। ਤੁਸੀਂ ਦੁਨੀਆ ਦੇ ਵਿੱਚ ਜਿੰਨੇ ਵੀ ਡਿਵੈਲਪ ਕੰਟਰੀਜ਼ ਹੈਗੀ ਹੈ, ਵੈਸਟਰਨ ਕੰਟਰੀਜ਼ ਹੈਗੀ ਹੈ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਇਹਨਾਂ ਦੀ ਪੁਲਿਸਿੰਗ ਦਾ ਮਿਆਰ ਸਭ ਤੋਂ ਉੱਚਾ ਹੈ, ਸਭ ਤੋਂ ਵੱਧ ਹੈ, ਜੇ ਉਹਨਾਂ ਨੂੰ ਵੀ ਆਪਾਂ ਦੇਖੀਏ, ਉਹਨਾਂ ਦੀ ਐਗਜ਼ਾਮਪਲ ਲਈਏ, ਉਹਨਾਂ ਕੰਟਰੀਜ਼ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਪਹਿਲ, ਸਭ ਤੋਂ ਜ਼ਿਆਦਾ ਅਹਿਮੀਅਤ ਕਮਿਊਨਿਟੀ ਪੁਲਿਸਿੰਗ ਨੂੰ ਦਿੱਤੀ ਜਾਂਦੀ ਹੈ। ਹੈਲਪਲਾਈਨ ਲਾਂਚ ਕੀਤੀ ਹੈ 9779100200। ਇਹ ਹੈਲਪਲਾਈਨ ਲਾਂਚ ਕੀਤੀ ਹੈ। ਇਸ ਤੇ WhatsApp number ਤੇ ਤੁਸੀਂ ਨਸ਼ਾ ਦੇ ਤਸਕਰਾਂ ਬਾਰੇ ਜੋ ਵੀ ਤੁਹਾਡੇ ਪਿੰਡਾਂ 'ਚ ਤੁਹਾਡੇ ਪਬਲਿਕ ਫੀਡਬੈਕ ਤੇ ਹੁਣ ਤੱਕ, ਅੱਜ ਤੱਕ ਨਸ਼ਾ ਤਸਕਰਾਂ ਦੇ ਖਿਲਾਫ ਸਭ ਤੋਂ ਵੱਡੀ ਕਾਮਯਾਬੀ ਜਿਹੜੀ ਪੰਜਾਬ ਪੁਲਿਸ ਨੂੰ ਮਿਲੀ ਹੈ, ਉਹ ਪਬਲਿਕ ਫੀਡਬੈਕ ਦੇ ਆਧਾਰ ਤੇ ਹੀ ਅੱਜ ਤੱਕ ਮਿਲੀ ਹੈ। ਹੁਣ ਤੋਂ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਤੁਸੀਂ
ਮੇਰੀ ਭੈਣਾਂ ਤੇ ਮਾਤਾ, ਪਿੰਡ ਦੇ ਜੋ ਸਾਡੇ ਆਪਸ ਦੇ ਸਹਿਯੋਗ ਨਾਲ ਜੋ ਵਿਲੇਜ ਡਿਫੈਂਸ ਕਮੇਟੀ ਬਣੀ ਹੈ, ਉਹਦੇ ਮੈਂਬਰਸ ਤੇ ਬਹੁਤ ਹੀ ਸਤਿਕਾਰਯੋਗ DIG ma'am Nilambari Vijay Jagdale ਜੀ ਤੇ ਮੇਰੇ ਟੀਮ ਦੇ ਸਾਰੇ ਸਾਥੀ DSP ਤੇ SMO ਸਾਹਿਬ ਤੇ ਬਾਕੀ ਡਾਕਟਰ ਸਾਹਿਬ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਸਾਰਿਆਂ ਨੇ ਇੱਥੇ ਆ ਕੇ ਸਾਡੇ ਨਾਲ, ਤੁਸੀਂ ਵੀ ਸਾਡੇ ਨਾਲ ਮੋਢੇ ਦੇ ਮੋਢਾ ਲਾ ਕੇ ਖੜੇ ਹੋ। ਤੇ ਅੱਜ ਅਸੀਂ ਕਾਫੀ ਜ਼ਿਆਦਾ, ਜਿਵੇਂ ਕਿ ਮੈਮ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਹੈਗਾ, ਅਸੀਂ ਕਾਫੀ ਜ਼ਿਆਦਾ ਜੋ ਸਾਡੀ ਜੋ ਵੀ ਸਕਸੈਸ ਹੁਣ ਤੱਕ ਰਹੀ ਹੈ, ਉਹ ਲੋਕਾਂ ਦੇ ਸਹਿਯੋਗ ਨਾਲ ਹੀ ਰਹੀ ਹੈ। ਜਿਹੜੀ ਕਿ ਇਹ ਸ਼ਾਰਟ ਮੂਵੀ ਅਸੀਂ ਤੁਹਾਨੂੰ ਦਿਖਾਣਾ ਚਾਹੁੰਦੇ ਸੀਗੇ, I think ਉਹ ਪੂਰੀ ਕੀ ਪੂਰੀ ਇੱਕ ਡਰੱਗ ਦੀ ਸਾਈਕਲ ਨੂੰ ਦਰਸਾਉਂਦੀ ਹੈ ਕਿ ਕਿਵੇਂ ਛੋਟੀ ਜਿਹੀ ਚੀਜ਼ ਤੋਂ ਸਟਾਰਟ ਹੁੰਦਾ ਹੈ ਕਿ ਇੱਕ ਵਧੀਆ ਜਿਹੀ ਫੈਮਿਲੀ ਸੀਗੀ, ਹੱਸਦੀ ਖਿੜਖਿੜਾਂਦੀ ਫੈਮਿਲੀ ਸੀਗੀ, ਇੱਕ ਬਹਾਨਾ ਜਿਹਾ ਬਣਾ ਕੇ ਕਿ ਸਾਡੇ ਬਜ਼ੁਰਗ ਵੀ ਪੁਰਾਣੇ ਟਾਈਮ 'ਚ ਲੈਂਦੇ ਸੀਗੇ ਅਫੀਮ ਵਗੈਰਾ, ਤੇ ਕੋਈ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ, ਮੈਡੀਕਲ ਉਹ ਹੁੰਦਾ ਹੈਗਾ, ਫਾਇਦੇ ਹੁੰਦੇ ਹੈ, ਸਰੀਰ ਦੇ ਲਈ ਵਧੀਆ ਹੁੰਦਾ ਹੈ। ਇੱਦਾਂ ਕਰਦੇ ਹੀ ਇਹ ਜੋ ਨਸ਼ੇ ਦੇ ਤਸਕਰ ਹੈ, ਭੋਲੇ ਭਾਲੇ ਲੋਕਾਂ ਨੂੰ ਇੱਦਾਂ ਹੀ ਫਸਾਉਂਦੇ ਹੈ। ਉਦੋਂ ਬਾਅਦ ਜਦੋਂ ਸਰੀਰ ਨੂੰ ਉਹਦੀ ਲਤ ਲੱਗ ਜਾਂਦੀ ਹੈ, ਉਦੋਂ ਬਾਅਦ ਉਹ ਇੱਦਾਂ ਹੀ ਰੰਗ ਬਦਲਦੇ ਜਿੱਦਾਂ ਇਹ ਮੂਵੀ 'ਚ ਦਿਖਾਇਆ ਗਿਆ ਸੀਗਾ। ਲਾਈਵਲੀਹੁੱਡ, ਜਿੱਥੋਂ ਤੁਸੀਂ ਆਪਣੀ ਇਨਕਮ ਅਰਨ ਕਰਦੇ ਹੋ, ਉਹ ਉਸ ਚੀਜ਼ ਨੂੰ ਐਕਸਟ੍ਰੈਕਟ ਕਰਨਾ ਚਾਹੁੰਦੇ, ਤੁਹਾਡੇ ਤੋਂ ਖੋਹਣਾ ਚਾਹੁੰਦੇ ਤੇ ਆਪਣਾ ਘਰ ਬਣਾਉਣਾ ਚਾਹੁੰਦੇ ਆ। ਤੇ ਜੋ ਪੰਜਾਬ ਸਰਕਾਰ ਦੀ ਮੁਹਿੰਮ ਛਿੜੀ ਹੋਈ ਹੈਗੀ ਯੁੱਧ ਨਸ਼ਾ ਵਿਰੁੱਧ ਦੀ, ਉਹਦਾ ਮੇਨ ਪਰਪਸ ਪੂਰਾ ਦਾ ਪੂਰਾ ਆਹੀ ਹੈਗਾ ਕਿ ਨਸ਼ੇ ਨੂੰ ਜੜ੍ਹੋਂ ਖਤਮ ਕਰਨਾ ਤੇ ਇੱਦਾਂ ਦੇ ਜੋ ਮਹਿਲ ਬਣਾਉਂਦੇ ਹੈ, ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਆਪਣੇ ਨਸ਼ੇ ਦੇ ਕਾਰੋਬਾਰ ਨੂੰ ਯੂਜ਼ ਕਰਕੇ ਉਹਨਾਂ ਦੀ ਮਿਹਨਤ ਦੀ ਕਮਾਈ ਨੂੰ ਖੋਹ ਲੈਂਦੇ ਹੈ, ਉਹ ਉਹਨਾਂ ਤੋਂ ਵਾਪਸ ਲੈਣਾ ਤੇ ਲੋਕਾਂ ਦੀ ਮਦਦ ਕਰਨਾ, ਜੋ ਨਸ਼ੇ ਦੇ ਇਸ ਦਲਦਲ ਦੇ ਵਿੱਚ ਫਸ ਚੁੱਕੇ ਹੈ ਉਹਨਾਂ ਨੂੰ ਉੱਥੋਂ ਕੱਢਣਾ ਤੇ ਜਿਹੜੇ ਤਸਕਰ ਹੈ ਉਹਨਾਂ ਨੂੰ ਫੜਨਾ ਤੇ ਲੀਗਲੀ ਉਹਨਾਂ ਦੇ ਉੱਪਰ ਜੋ ਕਾਰਵਾਈ ਹੁੰਦੀ ਹੈ ਉਹ ਕਰਨੀ। ਮੈਮ ਨੇ ਸਾਰਿਆਂ ਦੇ ਨਾਲ ਉਹ ਸਾਂਝੀ ਕੀਤੀ ਹੈਗੀ ਕਿ ਸਾਨੂੰ ਬਹੁਤ ਬਹੁਤ ਸਹਿਯੋਗ ਤੁਹਾਡਾ ਹੁਣ ਤੱਕ ਮਿਲਿਆ ਹੈਗਾ। ਪਰ ਖੰਨਾ ਦੇ ਵਿੱਚ 480 ਟੋਟਲ ਪਿੰਡ ਦੇ ਵਾਰਡਸ ਨੇ, ਉਹਨਾਂ ਦੇ ਵਿੱਚੋਂ ਹੁਣ ਤੱਕ ਇੰਨੇ, I think 85% ਤੋਂ
ਨੂੰ ਫੜਾਇਆ।
ਸਰਪੰਚ ਸਾਹਿਬ, ਇੱਧਰ ਮੂੰਹ ਕਰੋ। ਪਿੱਛੇ ਪਿੱਛੇ, ਅੱਗੇ ਨਾ, ਜ਼ਿਆਦਾ ਨਾ, ਜ਼ਿਆਦਾ ਨਾ ਅੱਗੇ, ਬਾਹਰ ਕਰ ਦੇ। Thank you.
ਉਸ ਤੋਂ ਬਾਅਦ ਡਾਕਟਰ ਨਸ਼ਿਆਂ ਦੇ ਉੱਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਉਸ ਤੋਂ ਬਾਅਦ ਵਿਸਾਖਾ ਸਿੰਘ ASI ਜੀ। ਉਸ ਤੋਂ ਬਾਅਦ DSP ਸਾਹਿਬ ਸਰਦਾਰ ਤਰਲੋਚਨ ਸਿੰਘ, DSP Samrala ਸਰਦਾਰ ਤਰਲੋਚਨ ਸਿੰਘ। ਉਸ ਤੋਂ ਬਾਅਦ DSP Shri Hemant Malhotra ਜੀ, DSP Shri Hemant Malhotra. ਉਸ ਤੋਂ ਬਾਅਦ ਸਰਦਾਰ ਕਰਮਵੀਰ ਸਿੰਘ ਜੀ, DSP। ਉਸ ਤੋਂ ਬਾਅਦ ਦੇਖੋ, ਇਸ ਧਰਤੀ ਦੇ ਉੱਤੇ ਤੇ ਸਾਨੂੰ ਦੁਨੀਆ ਯਾਦ ਕਰੇ ਸਾਡੀ ਆ।
ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਵੱਡੇ ਪੈਮਾਨੇ ਤੇ ਸ਼ਾਮਲ ਹੋਏ ਨੇ। ਇਹਦੇ ਵਿੱਚ ਸਾਡੀ ਮਾਤਾ ਭੈਣਾਂ ਵੀ ਬਹੁਤ ਵੱਡੇ ਪੈਮਾਨੇ ਤੇ ਸ਼ਾਮਿਲ ਹੋਏ ਨੇ। ਇਹ ਸਾਰੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋਏ ਨੇ। ਖੰਨਾ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਹਦੇ ਵਿੱਚ 376 ਵਿਲੇਜ ਡਿਫੈਂਸ ਕਮੇਟੀ ਨੇ, ਪਿੰਡਾਂ ਨੇ ਤੇ ਵਾਰਡ ਕਮੇਟੀਆਂ ਨੇ ਸਹੁੰ ਚੁੱਕੀ ਹੈ ਕਿ ਉਹ ਆਪਣੇ ਆਪਣੇ ਏਰੀਆ ਦੇ ਵਿੱਚ ਨਾ ਨਸ਼ੇ ਨੂੰ ਵੜਨ ਦੇਣਗੇ, ਨਾ ਨਸ਼ਾ ਤਸਕਰਾਂ ਨੂੰ ਵੜਨ ਦੇਣਗੇ। ਨਸ਼ੇ ਨੂੰ ਖਤਮ ਕਰਨ ਲਈ ਉਹ ਪੰਜਾਬ ਪੁਲਿਸ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਜਿਹਦੇ ਲਈ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈ। ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਹੁਣ ਵੀ ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਨਸ਼ੇ ਦੇ ਖਿਲਾਫ ਹੈਲਪਲਾਈਨ ਸ਼ੁਰੂ ਕੀਤੀ ਗਈ ਹੈ, 9779100200, ਇਹਦੇ ਰਾਹੀਂ WhatsApp ਤੇ ਨਸ਼ੇ ਦੇ ਬਾਰੇ ਜੋ ਵੀ ਸੂਚਨਾ ਸਾਂਝੀ ਕੀਤੀ ਜਾਊਗੀ, ਉਹਦੇ ਤੇ ਐਕਸ਼ਨ ਹੋਊਗਾ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ ਤੇ ਇਹਨਾਂ ਦੀ ਪਹਿਚਾਨ, ਜੋ ਵੀ ਇਨਫੋਰਮੇਸ਼ਨ ਦੇਣਗੇ, ਉਹਨਾਂ ਦੀ ਪਹਿਚਾਨ ਗੁਪਤ ਰੱਖੀ ਜਾਊਗੀ। ਹੁਣ ਤੱਕ ਪਿਛਲੇ ਸਵਾ ਮਹੀਨੇ ਦੇ ਵਿੱਚ ਖੰਨਾ ਪੁਲਿਸ ਵੱਲੋਂ 150 ਤੋਂ ਵੱਧ ਨਸ਼ਾ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ। 25 ਤੋਂ ਵੱਧ ਤਸਕਰਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਤੇ ਸੱਤ ਤਸਕਰ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ, ਉਹ ਡਿਮੋਲਿਸ਼ ਕੀਤੇ ਗਏ ਸਿਵਲ ਪ੍ਰਸ਼ਾਸਨ ਦੀ ਮਦਦ ਦੇ ਨਾਲ। ਇਸ ਤਰੀਕੇ ਦੀ ਸਖਤ ਕਾਰਵਾਈ ਅੱਗੇ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅੱਗੇ ਜਾਰੀ ਰਹੂਗੀ। ਤੇ ਅੱਜ ਜਿਹੜੇ ਸਾਰੇ ਪਿੰਡਾਂ ਦੇ ਲੋਕ ਇੱਥੇ ਆਏ ਨੇ, ਵਾਰਡਾਂ ਦੇ ਲੋਕ ਇੱਥੇ ਆਏ ਨੇ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਦੇ ਵਿੱਚ ਆਪਣੀ ਸਾਂਝ ਪਾ ਰਹੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਫਿਰ ਇੱਕ ਵਾਰ ਧੰਨਵਾਦ ਕਰਦੀ ਹਾਂ। Thank you.
ਨਹੀਂ, ਇਹ ਸਾਰੇ ਤੁਹਾਡੀ ਗੱਲ ਸੁਣਨਗੇ। ਅੱਜ ਤੋਂ ਬਾਅਦ ਹੀ ਸੁਣਨਗੇ।
ਕਿਉਂਕਿ ਸਾਡੇ ਨਾਲ ਮੇਰੇ ਨਾਲ ਬਹੁਤ ਵਾਰ ਇਹ ਚੀਜ਼ ਸਾਡੀ ਫੇਸ ਹੋ ਗਈ ਹੈ ਜੀ। ਸਾਨੂੰ ਪਹਿਲਾਂ ਕਿਸੇ ਦੀ ਸਿਫਾਰਸ਼ ਪਵਾ ਕੇ ਫਿਰ ਥਾਣੇ ਜਾਣਾ ਪੈਂਦਾ, ਫਿਰ ਉਹ ਗੱਲ ਹੁੰਦੀ।
ਨਹੀਂ, ਨਹੀਂ, ਕਿਸੇ ਸਿਫਾਰਸ਼ ਦੀ ਲੋੜ ਨਹੀਂ। ਤੁਹਾਡੀ ਗੱਲ ਪੂਰੀ ਤਰੀਕੇ ਨਾਲ ਸੁਣੀ ਜਾਊਗੀ ਤੇ ਜੋ ਕਾਨੂੰਨੀ ਕਾਰਵਾਈ ਹੋਊਗੀ।
ਹਾਂਜੀ।
ਦੀ ਭਰਤੀ ਹੁਣ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਹੈ ਜੀ, 10,000 ਪੁਲਿਸ ਮੁਲਾਜ਼ਮ ਭਰਤੀ ਕੀਤੇ ਜਾਣਗੇ ਤੇ ਫਿਰ ਇਹ ਨਫਰੀ ਦੀ ਪ੍ਰੋਬਲਮ ਵੀ ਬਹੁਤ ਜਲਦ ਸੋਲਵ ਹੋ ਜਾਊਗੀ।
ਸਾਡੇ ਤਾਂ ਇਸ ਕਰਕੇ ਮਾਰ ਖਾ ਰਿਹਾ ਪੁਲਿਸ ਦੇ ਨਾਲ, ਬਹੁਤ ਵਾਧਾ ਹੋ ਗਿਆ।
ਤੇ ਉਹ ਜਲਦ
ਆਉਂਦੇ ਆ ਤਾਂ ਉਹਨਾਂ ਦੀ ਅੱਗੋਂ ਸੁਣਵਾਈ ਨਾ ਹੋਵੇ।
ਉਹਨਾਂ ਦੀ ਵੀ ਮੈਂ ਤੁਹਾਨੂੰ ਮੈਂ ਦੱਸਦੀ ਹਾਂ ਤੁਹਾਨੂੰ, ਹੁਣ ਵੀ ਕੱਲ ਜਗਰਾਉਂ ਦੇ ਵਿੱਚ ਬੜੇ ਸਾਰੇ, ਇਹੀ ਤੁਹਾਡੇ ਵਾਂਗੂ ਹੀ ਸਾਰੇ ਚੰਗੇ ਲੋਕ ਜਿਹੜੇ ਹੈਗੇ ਇਕੱਠੇ ਹੋਏ ਸੀ ਤੇ ਉਹਨਾਂ ਨੇ ਸਹੁੰ ਚੁੱਕੀ।
ਦੇਖ, ਦੇਖ, ਦੇਖ,
ਮੈਡਮ ਵਿੱਚ ਆ ਜਾ, ਆ ਜਾ।